ਵੀਡੀਓ ਵਿੱਚ ਤੁਸੀਂ ਜਿਸ ਸਥਾਨ ਨੂੰ ਦੇਖ ਰਹੇ ਹੋ ਇਸੇ ਹੀ ਸਥਾਨ 'ਤੇ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਨਾਲ ਪਰਿਵਾਰ ਵੀ ਛੋੜੇ ਤੋਂ ਬਾਅਦ ਰਾਤ ਬਤੀਤ ਕੀਤੀ ਸੀ। ਇਸੇ ਹੀ ਸਥਾਨ 'ਤੇ ਬਾਬਾ ਕੁੰਮਾ ਮਾਸਕੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਰਾਤ ਬਤੀਤ ਕਰਨ ਲਈ ਆਪਣੀ ਛੰਨ ਦਿੱਤੀ ਅਤੇ ਨਾਲ ਹੀ ਮਾਤਾ ਲక్ష్ਮੀ ਜੀ ਕੋਲੋਂ ਪ੍ਰਸ਼ਾਦਾ ਤਿਆਰ ਕਰਵਾ ਕੇ ਸ਼ਾਦਾ ਵੀ ਸਿਕਵਾਇਆ ਸੀ ਅਤੇ ਗਰਮ ਕੱਪੜੇ ਵੀ ਦਿੱਤੇ ਸਨ ਸਰਸਾ ਨਦੀ ਵਿੱਚ ਜਦੋਂ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਤਾਂ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਸਮੇਤ ਸਭ ਤੋਂ ਪਹਿਲਾਂ ਇਸੇ ਹੀ ਥਾਂ ਤੇ ਆਏ ਸਨ ਮਾਤਾ ਗੁਜਰੀ ਜੀ ਨੇ ਇੱਕ ਝੌਂਪੜੀ ਦੇਖੀ ਜਿਸ ਵਿੱਚ ਦੀਵਾ ਬਲ ਰਿਹਾ ਸੀ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਉਸ ਝੌਂਪੜੀ ਵੱਲ ਤੁਰ ਪਈ ਤਾਂ ਜੋ ਉਸ ਝੌਂਪੜੀ 'ਚ ਰਾਤ ਬਤੀਤ ਕੀਤੀ ਜਾ ਸਕੇ ਮਾਤਾ ਜੀ ਉਸ ਝੌਂਪੜੀ ਕੋਲ ਜਾਂਦੀ ਹਨ ਅਤੇ ਆਵਾਜ਼ ਲਗਾਉਂਦੀ ਹਨ ਕੋਈ ਹੈ ਗੁਰੂ ਦਾ ਪਿਆਰਾ ਅੰਦਰੋਂ ਬਾਬਾ ਕੁੰਮਾ ਮਾਸ਼ਕੀ ਜੀ ਬਾਹਰ ਆਉਂਦੀ ਹਨ ਅਤੇ ਉਹਨਾਂ ਨੂੰ ਪੁੱਛਦੇ ਹਨ ਕਿ ਤੁਸੀਂ ਕੌਣ ਹੋ ਤਦ ਮਾਤਾ ਜੀ ਨੇ ਦੱਸਿਆ ਕਿ ਸੀ ਆਨੰਦਪੁਰ ਵਾਸੀ ਹਾਂ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਹਾਂ ਅਤੇ ਇਹ ਹੀ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਹਨ ਬਾਬਾ ਕੁੰਮਾ ਮਾਸਕੀ ਜੀ ਨੇ ਜਦੋਂ ਮਾਤਾ ਗੁਜਰੀ ਜੀ ਬਾਰੇ ਅਤੇ ਸਾਹਿਬਜ਼ਾਦਿਆਂ ਬਾਰੇ ਸੁਨਿਆ ਤਾਂ ਕੁੰਮਾ ਮਾਸਕੀ ਜੀ ਨੇ ਮਾਤਾ ਜੀ ਦੇ ਚਰਨਾਂ ਨੂੰ ਮੱਥਾ ਟੇਕਿਆ ਨਮਸਕਾਰ ਕੀਤੀ ਅਤੇ ਠੰਡ ਤੋਂ ਬਚਨ ਦੇ ਲਈ ਝੌਂਪੜੀ ਦੇ ਅੰਦਰ ਲੈ ਕੇ ਇੱਥੇ ਉਹਨਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗਰਮ ਕੱਪੜਾ ਵੀ ਦਿੱਤਾ ਤੇ ਆਪ ਬਾਬਾ ਜੀ ਨਾਲ ਦੇ ਪਿੰਡ ਵਿੱਚੋਂ ਮਾਈ ਲక్ష్ਮੀ ਜੀ ਦੇ ਘਰ ਪ੍ਰਸ਼ਾਦਾ ਲੈਣ ਲਈ ਚਲੇ ਜਾਂਦੀ ਹਨ। ਕੁੰਮਾ 마ਸ਼ਕੀ ਜੀ ਨੇ ਮਾਈ ਜੀ ਨੂੰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਬਾਰੇ ਸਾਰੀ ਗੱਲ ਸੁਣਾਈ ਅਤੇ ਛੇਤੀ ਹੀ ਪ੍ਰਸ਼ਾਦਾ ਤਿਆਰ ਕਰਨ ਲਈ ਕਿਹਾ। ਮਾਈ ਲక్ష్ਮੀ ਜੀ ਨੇ ਕੀਤੀ ਪ੍ਰਸ਼ਾਦਾ ਤਿਆਰ ਕਰਕੇ ਮੋٹے ਕੱਪੜੇ ਦਿੰਦਿਆਂ ਕਿਹਾ ਹੁਣ ਤੁਸੀਂ ਜਲਦੀ ਪ੍ਰਸ਼ਾਦਾ ਲੈ ਜਾਓ ਅਤੇ ਕੱਲ ਮੈਂ ਖੁਦ ਪ੍ਰਸ਼ਾਦਾ ਤਿਆਰ ਕਰਕੇ ਲੈ ਆਵਾਂਗੀ ਸੰਗਤ ਜੀ ਇਹ ਉਹੀ ਸਥਾਨ ਹੈ ਜਿੱਥੇ ਮਾਈ ਲక్ష్ਮੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਪ੍ਰਸ਼ਾਦਾ ਸ਼ਕਾਇਆ ਸੀ ਸੰਗਤ ਜੀ ਇੱਥੇ ਮੈਂ ਤੁਹਾਨੂੰ ਦੱਸ ਦਿਮਾਂ ਕਿ ਚੰਨ ਕਾਨੇ ਨਾਲ ਬਣਾਈ ਇੱਕ ਛਪਰੀ ਹੁੰਦੀ ਹੈ ਜਿਸ ਵਿੱਚ ਕੋਈ ਦੀਵਾਰ ਨਹੀਂ ਹੁੰਦੀ ਇਸਤੇ ਸਾਰੇ ਪਾਸੇ ਕਾਨੇ ਲਾਏ ਜਾਂਦੇ ਹਨ ਪੁਰਾਣੀ ਸਵੀਆਂ ਦੇ ਵਿੱਚ ਪਾਣੀ ਪਿਉਉਣ ਦੇ ਲਈ ਮਸ਼ਕ ਦਾ ਇਸਤੇਮਾਲ ਕੀਤਾ ਜਾਂਦਾ ਸੀ ਮਸ਼ਕ ਚਮੜੇ ਦੀ ਬਣੀ ਹੁੰਦੀ ਸੀ